ਲਓ ਜੀ, ਅੱਜ ਤੁਹਾਨੂੰ ਆਪਾਂ ਸੁਣਾਉਣੇ ਆ ਇੱਕ ਅਮਲੀ ਦਾ ਚੁਟਕਲਾ। ਜੱਗਾ ਅਮਲੀ ਹੁੰਦਾ, ਉਹ ਬਹੁਤ ਗਾਲੜੀ ਤੇ ਹਾਜ਼ਰ ਜਵਾਬ ਬੰਦਾ ਹੁੰਦਾ। ਇੱਕ ਦਿਨ ਉਹਨੂੰ ਸਰਕਾਰੀ ਦਫ਼ਤਰ 'ਚ ਕੰਮ ਪੈ ਜਾਂਦਾ। ਜਦੋਂ ਉਹ ਗਿਆ ਉੱਥੇ ਤਾਂ ਦਫ਼ਤਰ ਦੇ ਬਾਹਰ ਉਹਨੇ ਦੇਖਿਆ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਤਾਂ ਉਹ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਸਿੱਧਾ ਹੀ ਅੰਦਰ ਦਫ਼ਤਰ ਦੇ ਅੰਦਰ ਚਲਾ ਜਾਂਦਾ। ਅੱਗੇ ਜਿਹੜਾ ਬਾਬੂ ਬੈਠਾ ਹੁੰਦਾ ਦਫ਼ਤਰ 'ਚ, ਉਹ ਬਹੁਤ ਗੁੱਸੇ ਵਾਲਾ ਹੁੰਦਾ। ਉਹ ਉਹਨੂੰ ਕਹਿੰਦਾ ਵੀ ਤੂੰ ਐ ਸਿੱਧਾ ਹੀ ਅੰਦਰ ਵੜਿਆ ਆ, ਜਿਵੇਂ ਤੂੰ ਕਿਸੇ ਡੀਸੀ ਦਾ ਮੁੰਡਾ ਹੁੰਨਾ, ਤਾਂ ਪਹਿਲਾਂ ਟਾਈਮ ਲਿਆ ਕਿਸੇ ਤੋਂ? ਅਮਲੀ ਕਹਿੰਦਾ, ਨਹੀਂ ਬਾਬੂ ਜੀ, ਮੈਂ ਡੀਸੀ ਦਾ ਮੁੰਡਾ ਤਾਂ ਨਹੀਂ, ਪਰ ਡੀਸੀ ਦਾ ਪਿਓ ਜ਼ਰੂਰ ਹਾਂ। ਤੇ ਬਾਬੂ ਜੀ ਕਹਿੰਦੇ ਆ, ਓਹੋ, ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਬੈਠੋ ਬੈਠੋ। ਹਾਂਜੀ, ਕਿੱਥੇ ਹੁੰਦੇ ਨੇ ਅੱਜ ਕੱਲ੍ਹ ਡੀਸੀ ਸਾਹਿਬ? ਕਿੱਥੇ ਹੋਣਾ ਜੀ, ਘਰੇ ਹੀ ਹੁੰਦੇ ਆ। ਨਹੀਂ ਜੀ, ਮੇਰਾ ਮਤਲਬ ਹੈ ਵੀ ਅੱਜ ਕੱਲ੍ਹ ਕਿੱਥੇ ਨੌਕਰੀ ਕਰਦੇ ਆ? ਕਿੱਥੇ ਕਰਨਾ ਜੀ, ਘਰੇ ਹੀ ਹੁੰਦੇ ਆ। ਨਹੀਂ ਜੀ, ਤੁਸੀਂ ਮੇਰੀ ਗੱਲ ਨਹੀਂ ਸਮਝ ਪਾ ਰਹੇ। ਮੈਂ ਪੁੱਛਿਆ ਕਿ ਉਹ ਕਿਹੜੇ ਜ਼ਿਲ੍ਹੇ ਵਿੱਚ ਹੁੰਦੇ ਹਨ? ਆਪਣੇ ਹੀ ਜ਼ਿਲ੍ਹੇ ਵਿੱਚ। ਬਾਬੂ ਖਿਝ ਜਾਂਦਾ ਹੈ, ਯਾਰ ਤੇਰਾ ਮੁੰਡਾ ਡੀਸੀ ਹੈਗਾ ਵੀ ਜਾਂ ਨਹੀਂ? ਨਹੀਂ ਜੀ, ਹੈਗਾ, ਜ਼ਰੂਰ ਹੈਗਾ। ਉਸ ਬਾਰੇ ਦੱਸੋ ਫਿਰ। ਦੱਸਣਾ ਕੀ ਹੈ, ਮੇਰੇ ਮੁੰਡੇ ਦਾ ਨਾਮ ਦਿਨੇਸ਼ ਚੰਦਰ ਹੈ, ਉਹ ਸਿਰੇ ਦਾ ਵਿਹਲੜ ਬੰਦਾ ਹੈ। ਉਹਨੂੰ ਪਿਆਰ ਨਾਲ ਅਸੀਂ ਘਰੇ ਡੀਸੀ ਕਹਿੰਦੇ ਆ। ਜਦੋਂ ਫਿਰ ਉਹ ਡੀਸੀ ਹੋਇਆ ਤਾਂ ਮੈਂ ਹੋਇਆ ਨਾ ਡੀਸੀ ਦਾ ਪਿਓ।